ਦਲਜੀਤ ਸਿੰਘ ਜੀ, ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆਈ ਹੈ, ਕਹਿ ਲਓ ਕਿ ਪੰਜਾਬੀ ਰਾਈਟਰ ਅਤੇ ਪ੍ਰੋਡਿਊਸਰ ਬੰਟੀ ਬੈਂਸ ਦੇ ਉੱਤੇ ਚੰਡੀਗੜ੍ਹ ਵਿੱਚ ਗੋਲੀਆਂ ਚੱਲੀਆਂ ਨੇ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ ਤੁਸੀਂ?
ਹਾਂਜੀ, ਬਹੁਤ ਵੱਡੀ ਖਬਰ ਹੈ ਇਸ ਵੇਲੇ ਦੀ, ਬ੍ਰੇਕਿੰਗ ਨਿਊਜ਼ ਵੱਖ-ਵੱਖ ਟੀਵੀ ਚੈਨਲਾਂ ਦੇ ਉੱਪਰ ਚੱਲ ਰਹੀ ਹੈ। ਸੋ ਬੰਟੀ ਬੈਂਸ, ਜਿਨ੍ਹਾਂ ਨੇ ਆਪਣਾ ਕੈਰੀਅਰ ਗੀਤਕਾਰੀ ਤੋਂ ਸ਼ੁਰੂ ਕੀਤਾ, ਬਹੁਤ ਵੱਡਾ ਨਾਮ ਸੀ ਬੰਟੀ ਬੈਂਸ ਦਾ। ਬਹੁਤ ਸਾਰੇ ਅਨੇਕਾਂ ਗੀਤ, ਸੈਂਕੜੇ ਗੀਤ ਜਿਹੜੇ ਆ ਬੰਟੀ ਬੈਂਸ ਵੱਲੋਂ ਪਹਿਲਾਂ ਲਿਖੇ ਜਾਂਦੇ ਰਹੇ ਆ। ਹੁਣ ਵੀ ਟਾਵੇਂ ਟਾਵੇਂ ਗੀਤ ਉਹ ਲਿਖਦੇ ਨੇ, ਪਰ ਹੁਣ ਜ਼ਿਆਦਾ ਕੰਮ ਉਹਨਾਂ ਦਾ ਹੈਗਾ ਨਵੇਂ ਸਿੰਗਰਾਂ ਨੂੰ ਲਾਂਚ ਕਰਨਾ, ਜਿਹਦੇ ਵਿੱਚ ਆਪਾਂ ਮਸ਼ਹੂਰ ਜਿਹੜੇ ਸਿੰਗਰ ਨੇ, ਜਿਹਦੇ ਵਿੱਚ ਜੈਨੀ ਜੋਹਲ ਦਾ ਨਾਮ ਆ ਜਾਂਦਾ ਹੈ ਜਾਂ ਫਿਰ ਹੋਰ ਬਹੁਤ ਸਾਰੇ ਨੇ, ਅਰਮਾਨ ਢਿੱਲੋਂ ਜੋ ਕਿ ਕੁਲਵਿੰਦਰ ਢਿੱਲੋਂ ਦੇ ਪੁੱਤਰ ਨੇ, ਉਹਨਾਂ ਨੂੰ ਵੀ ਲਾਂਚ ਪਿਛਲੇ ਸਮੇਂ ਦੇ ਵਿੱਚ ਬੰਟੀ ਬੈਂਸ ਹੋਰਾਂ ਨੇ ਕੀਤਾ ਤੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਇਹ ਗੋਲੀਆਂ ਚਲਾਉਣ ਵਾਲਾ ਜਾਂ ਫਿਰ ਧਮਕਾਉਣ ਵਾਲਾ ਜਾਂ ਪੈਸਾ ਜਿਹੜਾ ਹੈ ਫਰੌਤੀਆਂ ਮੰਗਣ ਵਾਲਾ, ਇਹ ਕੰਮ ਨਵਾਂ ਨਹੀਂ ਹੈ, ਪਿਛਲੇ ਸਮੇਂ ਤੋਂ ਹੁੰਦਾ ਆਇਆ। ਤੇ ਅਸੀਂ ਇੱਕ ਪੰਜਾਬ ਦਾ ਵੱਡਾ ਚਿਹਰਾ, ਵੱਡਾ ਨਾਮ sidhu ਮੂਸੇਵਾਲਾ ਆਲਰੇਡੀ ਖੋ ਚੁੱਕੇ ਹਾਂ। ਸੋ ਹੁਣ ਜਦੋਂ ਗੱਲ ਅਗਲੇ ਗਾਇਕਾਂ ਦੀ ਆਉਂਦੀ ਹੈ, ਉਹਦੇ ਵਿੱਚ ਪਰਮੀਸ਼ ਵਰਮਾ ਦੇ ਉੱਤੇ ਵੀ ਪਿਛਲੇ ਸਮੇਂ ਦੇ ਵਿੱਚ ਗੋਲੀਆਂ ਚੱਲ ਚੁੱਕੀਆਂ ਨੇ, ਹੈਨਾ। ਇਸ ਤੋਂ ਇਲਾਵਾ ਹੋਰ ਬੜੇ ਸਾਰੇ ਗਾਇਕ ਨੇ ਜਿਨ੍ਹਾਂ ਨੂੰ ਅੰਦਰੋਂ ਅੰਦਰੀ ਫਰੌਤੀਆਂ ਲਈ ਧਮਕੀਆਂ ਆਉਂਦੀਆਂ ਤੇ ਇੱਕ ਇੰਟਰਵਿਊ ਦੌਰਾਨ ਐਮੀ ਵਿਰਕ ਵੀ ਇਹ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਜੇਕਰ ਅਣਖ ਨਾਲ ਰਹਿਣਾ ਨਾ ਤਾਂ ਉਹ ਇੱਥੇ ਨਹੀਂ ਰਹਿ ਹੋਣਾ। ਉਹ ਕਹਿੰਦੇ ਆ ਕਿ ਮੇਰਾ ਤਾਂ ਆਪਣਾ ਕਈ ਵਾਰ ਇਰਾਦਾ ਬਣਦਾ ਕਿ ਮੈਂ ਪੰਜਾਬ ਭਾਰਤ ਛੱਡ ਕੇ ਵਿਦੇਸ਼ ਚਲਿਆ ਜਾਵਾਂ। ਉਹਨਾਂ ਦੇ ਆਪਣੇ ਇਹ ਬਿਆਨ ਨੇ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਾਂ, ਵਿਦੇਸ਼ ਦੇ ਵਿੱਚ ਵੀ ਹੁਣ ਗਾਇਕ ਸੇਫ ਨਹੀਂ ਰਹੇ। ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਜੋ ਭਾਰਤੀ ਗੈਂਗਸਟਰ ਨੇ, ਪੰਜਾਬ ਦੇ ਜਾਂ ਭਾਰਤ ਦੇ ਗੈਂਗਸਟਰ ਨੇ, ਉਹਨਾਂ ਦੇ ਉੱਥੇ ਕਨੈਕਸ਼ਨ ਨੇ ਸਿੱਧੇ, ਜਿਹੜੇ ਕੈਨੇਡਾ ਦੇ ਵਿੱਚ ਗੈਂਗਸਟਰ ਹੈ। ਸੋ ਉਹ ਜਿਹੜੇ ਗਾਇਕ ਉੱਥੇ ਗਏ ਨੇ, ਉਹ ਉੱਥੇ ਉਹਨਾਂ ਨੂੰ ਧਮਕਾ ਰਹੇ ਨੇ, ਉੱਥੇ ਫਰੌਤੀਆਂ ਜਿਹੜੀਆਂ ਮੰਗੀਆਂ ਜਾ ਰਹੀਆਂ। ਕੈ- ਕੈਨੇਡਾ ਦੀ ਜਿਹੜੀ ਪੁਲਿਸ ਹੈਗੀ ਹੈ, ਉਹ ਇਸ ਗੱਲ ਨੂੰ ਲੈ ਕੇ ਬੜੀ ਹੁਣ ਚਿੰਤਤ ਵੀ ਹੈ ਤੇ ਉਹ ਇਹਦੇ ਉੱਤੇ ਇਨਵੈਸਟੀਗੇਸ਼ਨ ਵੀ ਕਰ ਰਹੀ ਹੈ ਕਿ ਭਾਰਤੀ ਜਿਹੜੇ ਨੇ ਗਾਇਕ ਜਾਂ ਫਿਰ ਜਿਹੜੀਆਂ ਹੋਰ ਸੈਲੀਬ੍ਰਿਟੀਜ਼ ਜਿਹੜੀਆਂ ਕੈਨੇਡਾ ਦੇ ਵਿੱਚ ਮੂਵ ਹੋ ਗਈਆਂ, ਉਹਨਾਂ ਸਾਰਿਆਂ ਦੇ ਕੋਲੋਂ ਫਰੌਤੀਆਂ ਮੰਗੀਆਂ ਜਾ ਰਹੀਆਂ ਤੇ ਕੁਝ ਕੁ ਗ੍ਰਿਫਤਾਰੀਆਂ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕੀਤੀਆਂ ਵੀ ਹੈਗੀਆਂ। ਇੱਕ ਵੱਡਾ ਨਾਮ ਹੈ ਗਿੱਪੀ ਗਰੇਵਾਲ ਹੋਰਾਂ ਦਾ, ਤੇ ਤੁਸੀਂ ਉਹ ਖਬਰ ਬੜੇ ਵੱਡੇ ਪੱਧਰ ਤੇ ਸੁਣੀ ਵੀ ਹੋਣੀ ਹੈ ਕਿ ਕੈਨੇਡਾ ਸਥਿਤ ਉਹਨਾਂ ਦੇ ਘਰ ਦੇ ਉੱਤੇ ਗੋਲੀਆਂ ਚੱਲੀਆਂ ਸੀ। ਉਹਨਾਂ ਦੇ ਕੋਲੋਂ ਵੀ ਫਰੌਤੀ ਦੀ ਮੰਗ ਕੀਤੀ ਗਈ ਤੇ ਨਾਲ ਨਾਲ ਇਹ ਵੀ ਕਿਹਾ ਗਿਆ ਕਿ ਤੇਰੀ ਜਿਹੜੀ ਯਾਰੀ ਹੈ ਉਹ ਸਲਮਾਨ ਖਾਨ ਦੇ ਨਾਲ ਹੈ ਤੇ ਸਲਮਾਨ ਖਾਨ ਸਾਡਾ ਦੁਸ਼ਮਣ ਹੈ, ਤੂੰ ਉਹਨਾਂ ਨਾਲ ਯਾਰੀਆਂ ਪਗਾਉਣਾ ਹੈ। ਮਤਲਬ ਕਿਤੇ ਨਾ ਕਿਤੇ ਦਹਿਸ਼ਤ ਜਿਹੜੀ ਹੈ ਉਹ ਇਸ ਵੇਲੇ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਹੈ। ਅਗਲਾ ਵੱਡਾ ਨਾਮ ਜੇ ਮੈਂ ਤੁਹਾਨੂੰ ਦੱਸਾਂ ਤੇ ਕਰਨ ਔਜਲਾ ਹੈ। ਕਰਨ ਔਜਲਾ ਕੈਨੇਡਾ ਛੱਡ ਕੇ ਦੁਬਈ ਦੇ ਵਿੱਚ ਮੂਵ ਹੋ ਚੁੱਕੇ ਨੇ। ਤੁਸੀਂ ਦੇਖੋ, ਮਤਲਬ ਇੱਕ ਪੰਜਾਬ ਤੋਂ ਬੰਦਾ ਮੂਵ ਹੁੰਦਾ ਬਾਹਰਲੇ ਦੇਸ਼ਾਂ 'ਚ ਚੰਗੇ ਭਵਿੱਖ ਦੇ ਲਈ, ਹੁਣ ਉੱਥੇ ਵੀ ਖਤਰਾ ਹੈ ਤੇ ਹੁਣ ਦੁਬਈ ਦੇ ਵਿੱਚ, ਕਿਉਂਕਿ ਦੁਬਈ ਨੂੰ ਦੁਨੀਆ ਦੀ ਸੇਫੈਸਟ ਕੰਟਰੀ ਮੰਨਿਆ ਜਾਂਦਾ ਜਿਵੇਂ ਆਪਾਂ ਦੇਖਦੇ ਹਾਂ ਨਾ। ਸੋ ਇਹ ਗਾਇਕਾਂ ਨੂੰ ਹੁਣ ਲੱਗਦਾ ਵੀ ਸ਼ਾਇਦ ਦੁਬਈ ਸਾਡੇ ਵਾਸਤੇ ਜਿਹੜਾ ਇੱਕ ਸੇਫ ਪਲੇਸ ਹੈਗਾ ਜਿੱਥੇ ਅਸੀਂ ਬਹਿ ਕੇ ਕੰਮ ਕਾਰ ਕਰ ਸਕਦੇ ਹਾਂ। ਹੁਣ ਗੱਲ ਬੰਟੀ ਬੈਂਸ ਦੀ ਕਰੀਏ ਤਾਂ ਬੰਟੀ ਬੈਂਸ ਸਿਰਫ ਰਾਈਟਰ ਜਾਂ ਪ੍ਰੋਡਿਊਸਰ ਹੀ ਨਹੀਂ ਹੈ, ਤੁਹਾਨੂੰ ਸ਼ਾਇਦ ਗੱਲ ਦਾ ਪਤਾ ਹੋਵੇ ਜਾਂ ਨਹੀਂ, sidhu ਮੂਸੇਵਾਲੇ ਦੇ ਮੈਨੇਜਰ ਵੀ ਰਹੇ ਆ ਬੰਟੀ ਬੈਂਸ ਹੋਰੀ।
ਹਾਲਾਂਕਿ sidhu ਦੇ ਮੈਨੇਜਰ ਦੇ ਤੌਰ ਤੇ ਇੱਕ ਹੋਰ ਨਾਮ ਪ੍ਰਚਾਰਿਆ ਜਾਂਦਾ ਸੀ ਜੋ ਕਿ ਆਸਟ੍ਰੇਲੀਆ ਤੋਂ ਇੱਕ ਨੌਜਵਾਨ ਸੀਗਾ, ਪਰ ਉਹਨੇ ਇਹ ਗੱਲ ਆ ਕੇ ਕਹਿ ਦਿੱਤੀ ਕਿ ਮੈਂ ਸਿਰਫ ਦੋਸਤ ਸੀ, ਮੈਂ ਕੋਈ ਮੈਨੇਜਰ ਨਹੀਂ ਸੀਗਾ। ਅਸਲ ਮਾਇਨੇ ਦੇ ਵਿੱਚ ਬੰਟੀ ਬੈਂਸ ਹੈ ਜਿਹੜਾ, ਉਹ sidhu ਮੂਸੇਵਾਲੇ ਦਾ ਮੈਨੇਜਰ ਸੀ। ਸੋ ਹੁਣ ਇਹ ਕਨੈਕਸ਼ਨ ਕਿਤੇ ਨਾ ਕਿਤੇ ਉਸ ਤਰੀਕੇ ਦੇ ਜੁੜ ਰਹੇ ਆ, ਇਹ ਵੀ ਗੱਲ ਸਾਨੂੰ ਸੋਚਣੀ ਪੈਣੀ ਹੈ ਕਿ ਲਾਰੈਂਸ ਬਿਸ਼ਨੋਈ ਜਾਂ ਉਹ ਗਰੁੱਪ, ਕਿਉਂਕਿ ਹੁਣ ਪਟਿਆਲ ਦਾ ਨਾਮ ਇਹਦੇ ਵਿੱਚ, ਲੱਕੀ ਪਟਿਆਲ ਦਾ ਨਾਮ ਜਿਹੜਾ ਹੈਗਾ ਉਹ ਇਹਦੇ ਵਿੱਚ ਆ ਰਿਹਾ, ਜਿਹਨੇ ਧਮਕੀ ਦਿੱਤੀ ਹੈ, ਜਿਹਨੇ ਫਿਰੌਤੀ ਦੀ ਮੰਗ ਕੀਤੀ ਹੈ। ਸੋ ਹੁਣ ਨਾਲੋਂ ਨਾਲ ਇਹ ਵੀ ਵੇਖਣਾ ਹੋਏਗਾ ਵੀ ਕਿਤੇ ਉਹੀ ਕਨੈਕਸ਼ਨ ਤਾਂ ਨਹੀਂ ਚੱਲੇ ਆਉਂਦੇ ਕਿ ਤੂੰ ਉਹਦਾ ਮੈਨੇਜਰ ਸੀ ਤੇ ਤੈਨੂੰ ਵੀ ਨਹੀਂ ਛੱਡਣਾ, ਜਾਂ ਫਿਰ ਕੋਈ ਹੋਰ ਗੱਲਬਾਤ ਇਹਦੇ ਵਿੱਚ ਹੋ ਸਕਦੀ ਹੈ, ਹੈਨਾ। ਮਤਲਬ ਕਿ ਇਹ ਬਹੁਤ ਵੱਡੀ ਗੱਲ ਹੈ ਜਿਹੜਾ ਕਨੈਕਸ਼ਨ ਹੈਗਾ sidhu ਮੂਸੇਵਾਲੇ ਦੇ ਨਾਲ ਬੰਟੀ ਬੈਂਸ ਦਾ। ਸੋ ਬੰਟੀ ਬੈਂਸ ਜਦੋਂ ਪਹੁੰਚਦੇ ਨੇ ਚੰਡੀਗੜ੍ਹ ਦੇ ਵਿੱਚ, ਉਨਾਸੀ ਸੈਕਟਰ ਦੇ ਵਿੱਚ ਇੱਕ ਰੈਸਟੋਰੈਂਟ ਹੈ ਜਿੱਥੇ ਬੈਠ ਕੇ ਉਹ ਕੋਈ ਚਾਹ ਪਾਣੀ ਛਕਦੇ ਨੇ ਤੇ ਉੱਥੇ ਸਟੋਰੀ ਪਾ ਦਿੰਦੇ ਆ। ਸੋ ਸਟੋਰੀ ਪਾਉਣ ਵਾਲਾ, ਸੋਸ਼ਲ ਮੀਡੀਆ ਤੇ ਦੱਸਣ ਵਾਲਾ ਕਿ ਅਸੀਂ ਕਿੱਥੇ ਆ, ਕਿੱਥੇ ਰਹਿ ਰਹੇ ਆ ਜਾਂ ਇਸ ਵੇਲੇ ਕਿੱਥੇ ਆ, ਇਹ ਸਾਡੇ ਵਿੱਚ ਇੱਕ ਮਾੜੀ ਆਦਤ ਜਿਹੜੀ ਹੈ ਉਹ ਪੈ ਚੁੱਕੀ ਹੈ, ਜਿਸ ਜਿਹਦੇ ਨਾਲ ਕਿ ਅਸੀਂ ਦੁਸ਼ਮਣ ਨੂੰ ਕਲੀਅਰ ਦੱਸ ਦਿੰਦੇ ਹਾਂ ਆਪਣੀ ਲੋਕੇਸ਼ਨ। ਸੋ ਬੰਟੀ ਬੈਂਸ ਨੇ ਵੀ ਕਹਿੰਦੇ ਆ ਕਿ ਸਟੋਰੀ ਪਾਈ ਸੀ ਕਿ ਮੈਂ ਇਸ ਰੈਸਟੋਰੈਂਟ ਦੇ ਵਿੱਚ ਮੌਜੂਦ ਹਾਂ। ਉਸ ਤੋਂ ਬਾਅਦ ਜਿਨ੍ਹਾਂ ਨੇ ਉਹ ਕੰਮ ਕਰਨਾ ਉਹਨਾਂ ਨੇ ਦੇਖਿਆ ਕਿ ਉਹ ਇਸ ਜਗ੍ਹਾ ਦੇ ਉੱਤੇ ਆ ਤੇ ਉਹ ਆਏ ਤੇ ਗੋਲੀਆਂ ਚਲਾ ਕੇ ਚਲੇ ਗਏ। ਸੋ ਮਤਲਬ ਕਿਤੇ ਨਾ ਕਿਤੇ ਸਤਰਕ ਰਹਿਣਾ ਪੈਣਾ ਹਰ ਇੱਕ ਨੂੰ। ਪੰਜਾਬ ਦੇ ਵਿੱਚ ਅੱਜ ਜੇ ਇਕੱਲੇ ਗਾਇਕਾਂ ਦੀ ਗੱਲ ਕਰ ਲਈਏ, ਗਾਇਕ ਹੀ ਨਹੀਂ, ਆਮ ਬੰਦਾ ਵੀ ਸੇਫ ਨਹੀਂ ਹੈ, ਬਿਜ਼ਨਸਮੈਨ ਸੇਫ ਨਹੀਂ ਹੈ। ਤੁਸੀਂ ਦੇਖਿਆ ਹੋਣਾ ਕਿ ਉਹ ਇੱਕ ਵਿਚਾਰਾ ਛੋਲੇ ਭਟੂਰੇ ਵਾਲਾ ਸੀਗਾ ਤੇ ਉਹਨੂੰ ਵੀ ਗੋਲੀਆਂ ਮਾਰ ਕੇ ਬਾਹਰ ਬੈਠੇ ਬੈਠੇ ਨੂੰ। ਸੋ ਹੋਰ ਉਸ ਤੋਂ ਬਾਅਦ ਕੱਪੜੇ ਦਾ ਵਪਾਰੀ, ਦੂਜੇ ਤੀਜੇ, ਅੱਜ ਜਿਹੜੀ ਹੈ ਸੇਫਟੀ ਕਿਤੇ ਨਾ ਕਿਤੇ ਦਾਅ ਤੇ ਲੱਗੀ ਹੋਈ ਹੈ ਪੰਜਾਬ ਦੇ ਵਿੱਚ, ਇਹ ਗੱਲ ਮੰਨਣੀ ਪਊਗੀ। ਸੋ ਹੁਣ ਸਵਾਲ ਤਾਂ ਫਿਰ ਸਰਕਾਰ ਦੇ ਉੱਤੇ ਆ ਜਾਂਦਾ ਕਿ ਤੁਹਾਡੀ ਸਰਕਾਰ ਹੁੰਦਿਆਂ ਹੁੰਦਿਆਂ ਜਿਹੜੇ ਪੰਜਾਬ ਦੇ ਗਾਇਕ ਨੇ ਜਾਂ ਨਾਮਵਰ ਲੋਕ ਨੇ ਉਹ ਸੇਫ ਨਹੀਂ ਹੈ। ਹੁਣ sidhu ਮੂਸੇਵਾਲੇ ਦੀ ਚੜ੍ਹਾਈ ਹੋਣੀ ਆਮ ਆਦਮੀ ਪਾਰਟੀ ਸਰਕਾਰ ਦੇ ਹੁੰਦਿਆਂ ਇਹ ਕਿੱਡੀ ਵੱਡੀ ਇਹਨਾਂ ਵਾਸਤੇ ਜਿਹੜੀ ਹੈ ਉਹ ਨਾਮੋਸ਼ੀ ਵਾਲੀ ਗੱਲ ਹੈ। ਮਤਲਬ ਕਿ ਸਰਕਾਰ ਇਹਨਾਂ ਦੀ ਹੋਵੇ ਤੇ ਉਹਦੇ ਅੰਦਰ ਐਡਾ ਵੱਡਾ ਗਾਇਕ ਜਿਹੜਾ ਹੈਗਾ ਜਿਹਨੇ ਦੁਨੀਆ 'ਚ ਨਾਮ ਚਮਕਾਇਆ ਹੋਵੇ ਉਹ ਖਤਮ ਹੋ ਜਾਏ। ਹੁਣ ਬਾਕੀਆਂ ਨੂੰ ਵੀ ਧਮਕੀਆਂ ਮਿਲ ਰਹੀਆਂ। ਸੋ ਕਿਤੇ ਨਾ ਕਿਤੇ ਇਹ ਜਿਹੜੀ ਸਾਰੀ ਸੇਫਟੀ ਜਿਹੜੀ ਹੈ ਇਹਦੇ ਇਹਨੂੰ ਕੰਟਰੋਲ ਕਰਨਾ ਪੈਣਾ ਹੈ, ਸਾਰਾ ਹਿਸਾਬ ਕਿਤਾਬ ਜਿਹੜਾ ਹੈਗਾ ਉਹ ਸੈੱਟ ਕਰਨਾ ਪੈਣਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਦੇ ਉੱਤੇ ਆਲਰੇਡੀ ਬਹੁਤ ਸਾਰੇ ਬਲੇਮ ਜਿਹੜੇ ਆ ਉਹ ਚੱਲਦੇ ਪਏ ਆ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਚੱਕ ਚੱਕ ਕੇ ਮੁੰਡੇ ਮਾਰੀ ਜਾਓ, ਗੁੱਸੇ ਦੇ ਵਿੱਚ ਆ ਕੇ ਤੁਸੀਂ ਐਵੇਂ ਹੀ ਮਤਲਬ ਕਿ ਕੋਈ ਜਿਹੜੇ ਝੂਠੇ ਮੁਕਾਬਲੇ ਕਰਦੇ ਹੋ। ਕਿਉਂਕਿ ਆ ਪਿੱਛੇ ਜਿਹੇ ਜਿਹੜੇ ਹੁਣ ਦਸ ਪੰਦਰਾਂ ਬੰਦੇ ਜਿਹੜੇ ਮਾਰੇ ਗਏ ਆ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਇਹ ਗੱਲਾਂ ਕਹਿ ਰਹੇ ਆ ਕਿ ਭਾਈ ਕੁਛ ਦਾਲ ਚ ਕਾਲਾ, ਸਾਡਾ ਮੁੰਡਾ ਤੇ ਖੇਤਾਂ 'ਚ ਪਾਣੀ ਲਾਉਣ ਗਿਆ ਸੀ, ਸਾਡਾ ਤਾਂ ਐਂ ਕਰ ਰਿਹਾ ਸੀ, ਉਹ ਕਰ ਰਿਹਾ ਸੀ। ਸੋ ਕਿਤੇ ਨਾ ਕਿਤੇ ਇਹ ਵੀ ਗੱਲਾਂ ਜ਼ਰੂਰ ਹੈਗੀਆਂ, ਜਦੋਂ ਸਿਸਟਮ ਵੱਲੋਂ ਰਾਜਨੀਤਿਕ ਪ੍ਰਭਾਵ ਜਦੋਂ ਪ੍ਰਸ਼ਾਸਨ ਤੇ ਪੈਂਦਾ, ਪੁਲਿਸ ਮਹਿਕਮੇ ਤੇ ਪੈਂਦਾ ਕਿ ਤੁਸੀਂ ਕੰਮ ਕਰ ਨਹੀਂ ਰਹੇ, ਤੁਹਾਡੇ ਰਾਜ ਦੇ ਵਿੱਚ ਆਹ ਹੋਈ ਜਾਂਦਾ, ਤੁਹਾਡੇ ਕੰਟਰੋਲ 'ਚ ਨਹੀਂ ਹੈਗਾ, ਫਿਰ ਉਹ ਕਈ ਪੁਲਿਸ ਮੁਲਾਜ਼ਮ ਜਾਂ ਪੁਲਿਸ ਅਫਸਰ ਐਸੇ ਹੁੰਦੇ ਨੇ ਜਿਹੜੇ ਕੁਝ ਦਿਖਾਉਣ ਦੇ ਲਈ, ਸ਼ੋਅ ਕਰਨ ਦੇ ਲਈ ਐਸਾ ਕੰਮ ਵੀ ਕਰ ਦਿੰਦੇ ਆ, ਜੋ ਕਿ ਬਿਲਕੁਲ ਗਲਤ ਹੈ। ਇਸ ਤਰ੍ਹਾਂ ਵੀ ਨਹੀਂ ਹੋਣਾ ਚਾਹੀਦਾ। ਅਸੀਂ ਕਦੇ ਵੀ ਕਿਸੇ ਮੁਕਾਬਲੇ ਦੇ ਹੱਕ ਦੇ ਵਿੱਚ ਨਹੀਂ ਹੈ ਕਿ ਕਿਸੇ ਨੂੰ ਜਾਨੋਂ ਹੀ ਮਾਰ ਦਿੱਤਾ ਜਾਵੇ। ਸੋ ਕਾਨੂੰਨ ਮੁਤਾਬਕ ਸਜ਼ਾ ਜਿਹੜੀ ਹੈ ਉਹ ਦੇਣੀ ਜ਼ਰੂਰ ਬਣਦੀ ਹੈਗੀ ਹੈ। ਪਰ ਹੁਣ ਜੋ ਹੋ ਰਿਹਾ, ਜੋ ਵਰਤਾਰੇ ਪੰਜਾਬ ਦੀ ਧਰਤੀ ਤੇ ਹੋ ਰਹੇ ਆ, ਕੈਨੇਡਾ 'ਚ ਹੋ ਰਹੇ ਆ, ਸੋ ਇਹਨਾਂ ਦੇ ਉੱਤੇ ਨੱਥ ਪਾਉਣੀ ਵੀ ਬਹੁਤ ਜ਼ਰੂਰੀ ਹੈਗੀ ਹੈ ਜੀ। ਹੂੰ
ਜੀ ਦਲਜੀਤ ਸਿੰਘ, ਧੰਨਵਾਦ ਤੁਹਾਡਾ ਜੁੜਨ ਦੇ ਲਈ, ਸਾਰੇ ਕਹ ਲਓ ਕਿ ਇਸ ਘਟਨਾਕ੍ਰਮ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਧੰਨਵਾਦ।